ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ ਆਰਕੇ ਇੰਡੀਆ ਨਿਊਜ਼ ਚੌਵੀ ਤੇ ਮੈਂ ਹਾਂ ਰੋਸ਼ਨ ਕਲੋਤਰਾ। ਤੁਸੀਂ ਦੇਖ ਸਕਦੇ ਹੋ, ਅੱਜ ਅਸੀਂ ਤਾਰਾਗੜ੍ਹ ਥਾਣੇ ਤੇ ਪਹੁੰਚੇ ਹਾਂ, ਜਿੱਥੇ ਇੱਕ ਅ, ਘਿਰਾਓ ਕੀਤਾ ਗਿਆ ਹੈ। ਸੰਘ- ਸੰਘਰਸ਼ ਮ- ਮਜ਼ਦੂਰ ਕਮੇਟੀ ਵੱਲੋਂ ਇੱਕ ਬਹੁਤ ਵੱਡਾ ਧਰਨਾ ਲਗਾਇਆ ਰਿਹਾ- ਲਗਾਇਆ ਜਾ ਰਿਹਾ। ਦੇਖਿਆ ਜਾਵੇ ਤਾਂ ਪਹਿਲਾਂ ਵੀ ਅ, ਦੋ ਤਿੰਨ ਦਿਨ ਹੋ ਗਿਆ, ਪਹਿਲਾਂ ਵੀ ਇੱਕ ਐਸਐਚਓ ਦੇ ਖਿਲਾਫ ਇੱਕ ਧਰਨਾ ਲਗਾਇਆ ਗਿਆ ਸੀ ਕਾਂਗਰਸ ਪਾਰਟੀ ਵੱਲੋਂ। ਅੱਜ ਮਜ਼ਦੂਰ ਏਕਤਾ ਵੱਲੋਂ ਵੀ ਇੱਕ ਧਰਨਾ ਲਗਾਇਆ ਜਾ ਰਿਹਾ ਹੈ। ਦੱਸਿਆ ਜਾਂਦਾ ਹੈ ਕਿ ਮਜ਼ਦੂਰ ਏਕਤਾ ਦਾ ਕਹਿਣਾ ਹੈ ਕਿ ਜੋ ਐਸਐਚਓ ਤਾਰਾਗੜ੍ਹ ਹੈ, ਲੋਕਾਂ ਦੇ ਝੂਠੇ ਪਰਚੇ ਕ- ਕਰਦਾ ਹੈ ਤੇ ਇਸ ਨੂੰ ਅਸੀਂ ਸਬਕ ਸਿਖਾਉਣ ਲਈ ਅਸੀਂ ਧਰਨਾ ਪ੍ਰਦਰਸ਼ਨ ਕਰ ਰਹੇ ਹਾਂ। ਅਸੀਂ ਕਿਸਾਨ ਆਗ- ਆਗੂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈ। ਬਣੇ ਰਹੋ ਸਾਡੇ channel R K India news ਚੌਵੀ ਨਾਲ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਸੂਬਾ ਕੋਰ ਕਮੇਟੀ ਆਗੂ ਲਖਵਿੰਦਰ ਸਿੰਘ ਵਰਿਆਮ ਨੰਗਲ।
ਅੱਜ ਤੁਹਾਡੇ ਵੱਲੋਂ ਤਾਰਾਗੜ੍ਹ ਥਾਣੇ ਦੇ ਬਾਹਰ ਧਰਨਾ ਦਿੱਤਾ ਗਿਆ, ਐਸਐਚਓ ਦੇ ਖਿਲਾਫ ਰੋਸ ਕੀਤਾ ਜਾ ਰਿਹਾ, ਕੀ ਹੈਗਾ ਕਾਰਨ?
ਆ ਮੈਂ ਇਹਦੇ ਤੇ ਤੁਹਾਡੇ ਨਾਲ ਸਾਰਾ ਚਾਨਣਾ ਪਾਉਣਾ, ਤੁਹਾਡੇ ਚੈਨਲ ਮਾ- ਅ, ਰਾਹੀਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਵਾਂ ਵੀ ਐਸਐਚਓ ਤਾਰਾਗੜ੍ਹ ਜਿਹੜਾ ਪਬਲਿਕ ਸਰਵੈਂਟ ਆ, ਉਹ ਪਬਲਿਕ ਦੀ ਨਾ ਗੱਲ ਸੁਣ ਕੇ ਕੁਛ ਚੁਣਿੰਦਿਆਂ ਬੰਦਿਆਂ ਦੀ ਜਾਂ ਐਮਐਲਏਆਂ ਦੀ ਜਾਂ ਪਤਾ ਨਹੀਂ ਕਿਹਦੀ ਕਿਹਦੀ ਗੁਲਾਮੀ ਕਰਕੇ ਝੂਠੇ ਇੱਥੇ ਪਰਚੇ ਦਰਜ ਕੀਤੇ ਜਾ ਰਹੇ ਨੇ। ਪਿੰਡ ਮਾਜਰਾ ਦੇ ਵਿੱਚ ਜਿਹੜਾ ਵਾ, ਉੱਥੇ ਕੋਈ ਪਲੇਟਾਂ ਦਾ ਝੂਠਾ ਪਰਚਾ ਕੀਤਾ ਗਿਆ, ਸੋਲਰ ਪਲੇਟਾਂ ਦਾ, ਤੇ ਸਾਹੀਂ ਉਹਦੀ ਇਨਕੁਆਇਰੀ ਕੀਤੀ ਆ ਵੀ ਉਸ ਪਿੰਡ ਦੇ ਵਿੱਚ ਸੋਲਰ ਪਲੇਟਾਂ ਆਈਆਂ ਹੀ ਨਹੀਂ, ਲੱਗੀਆਂ ਹੀ ਨਹੀਂ ਆ। ਤੇ ਉੱਥੇ ਛੇ ਬੰਦੇ, ਬਲਵਿੰਦਰ ਸਿੰਘ ਸਮੇਤ ਛੇ ਬੰਦੇ ਬਾਈ ਨੇਮ, ਨੌ ਬੰਦੇ ਅਣਪਛਾਤਿਆਂ ਤੇ ਝੂਠਾ ਪਰਚਾ ਕੀਤਾ ਗਿਆ ਵਾ। ਨਾਲ ਉਹਦੇ ਨਾਲ ਕੁੱਟਮਾਰ ਕੀਤੀ ਗਈ ਆ, ਉਹਦੇ ਨਾਲ ਜਿਹੜਾ ਵਾ ਕਾਸੀ ਬਦਸਲੂਕੀ, ਉਹਦੇ ਪੱਗ ਲਾਹੀ ਗਈ ਆ, ਉਹਦੇ ਵਾਲ ਖਿਲਾਰੇ ਗਏ ਨੇ। ਪੁਲਿਸ ਦੇ ਸਾਹਮਣੇ ਸਾਰਾ ਕੁਝ ਹੋਇਆ, ਉਹਨਾਂ ਬੰਦਿਆਂ ਨੇ ਕੀਤਾ। ਪੁਲਿਸ ਨੇ ਕੋਈ ਕਾਰਵਾਈ ਜਿਹੜੀ ਆ ਉਹ ਨਹੀਂ ਉਹਦੇ 'ਤੇ ਕੀਤੀ ਤੇ ਉਲਟੇ ਝੂਠੇ ਉਹਦੇ ਤੇ ਪਰਚੇ ਕੀਤੇ। ਉਹਦੇ ਤੋਂ ਅੱਗੇ ਦੂਸਰਾ ਦੋ ਨੰਬਰ ਪੁਆਇੰਟ, ਤਾਰਾਗੜ੍ਹ ਪਿੰਡ ਹੈ ਇੱਥੇ ਕਿਤੇ ਨਾਲ, ਰਤਨਗੜ੍ਹ ਰਤਨਗੜ੍ਹ ਪਿੰਡ ਹੈ ਇੱਥੇ ਨਾਲ ਲਾਗੇ, ਉੱਥੋਂ ਦਾ ਬਲਵਿੰਦਰ ਸ਼ਰਮਾ ਜੀ ਸਾਡੇ ਵਿੱਚ ਇੱਥੇ ਨੇ। ਉਹਨਾਂ ਦਾ ਬਾਰਾਂ ਅਪ੍ਰੈਲ ਨੂੰ ਇੱਥੇ ਜਾਮਨੂ ਚੌਂਕ ਦੇ ਵਿੱਚ ਖੜਾ ਸੀ, ਉਹਨਾਂ ਦੇ ਕੋਈ ਗੜੇ ਦੇ ਉੱਤੇ ਕਬਜ਼ਾ ਕਰ ਰਿਹਾ ਸੀ ਤੇ ਉਹਨਾਂ ਨੇ ਨਾਲ ਲੈ ਕੇ ਸਾਡੇ ਆਗੂ ਨੂੰ ਤੇ ਜਾਣਾ ਸੀ ਵੀਡੀਓ ਦਫ਼ਤਰ ਕਿ ਸਾਡੇ ਗੜੇ ਦੇ ਉੱਤੇ ਜਿਹੜਾ ਕਬਜ਼ਾ ਕੀਤਾ ਜਾ ਰਿਹਾ, ਪ੍ਰਸ਼ਾਸਨ ਕੋਲ ਜਾਣਾ ਸੀ ਵੀ ਸਾਡੀ ਗੱਲ ਸੁਣਾਈ ਹੋ- ਹੋਵੇ। ਕਿਸੇ ਬੰਦੇ ਨੇ ਉਹਨਾਂ ਨੂੰ ਫੋਨ ਕੀਤਾ, ਜਿਹੜੇ ਇੱਥੇ ਉਹਦਾ ਕਬਜ਼ਾ ਕਰ ਰਹੇ ਸੀ, ਉਹਨਾਂ ਨੇ ਆ ਕੇ ਗੱਡੀ ਦੇ ਵਿੱਚ ਬੇਸਬਾਰ ਰੱਖੇ ਸੀ। ਆਉਂਦੇ ਇਹਨਾਂ ਦੀਆਂ ਲੱਤਾਂ ਤੇ ਪਹਿਲਾਂ ਮਾਰੇ, ਫਿਰ ਠਾਹ ਸਿਰ 'ਚ ਮਾਰਿਆ ਤੇ ਸਿਰ ਦੇ ਵਿੱਚ ਉਹਦੇ ਚੌਦਾਂ ਟੰਕੇ ਲੱਗੇ, ਚੌਦਾਂ ਟੰਕੇ ਚੌਦਾਂ ਟੰਕੇ ਲੱਗ ਕੇ ਫਿਰ ਉਹ ਗਿਆ ਇੱਥੋਂ ਹਸਪੀਟਲ, ਸਿਵਲ ਹਸਪੀਟਲ ਪਠਾਨਕੋਟ। ਉਹਨਾਂ ਨੇ ਆਨਾਕਾਨੀ ਕਰਕੇ ਉਹਨਾਂ ਨੂੰ ਘਰ ਭੇਜ ਦਿੱਤਾ। ਉਹਨਾਂ ਦੀ ਬੇਟੀ ਜਿਹੜੀ ਆ, ਖੁਦ ਜਿਹੜੀ ਐਡਵੋਕੇਟ ਆ, ਉਹ ਦੁਬਾਰਾ ਦੂਸਰੇ ਦਿਨ ਉਹਨਾਂ ਨੂੰ ਲੈ ਕੇ ਗਈ। ਫਿਰ ਉਹਨਾਂ ਨੇ ਸਿਵਲ ਹਸਪੀਟਲ ਪਠਾਨਕੋਟ ਵਾਲਿਆਂ ਨੇ ਰੈਫਰ ਕੀਤਾ ਗੁਰੂ ਨਾਨਕ ਹਸਪੀਟਲ ਅੰਮ੍ਰਿਤਸਰ। ਉੱਥੇ ਦਸ ਬਾਰਾਂ ਦਿਨ ਉਹ ਇਲਾਜ ਕਰਾ ਕੇ ਆਏ ਨੇ। ਉਹ ਜਿਹੜੇ ਉਹਨੂੰ ਸੱਟਾਂ ਲੱਗੀਆਂ, ਉਹਦੇ ਟੈਂਕੇ ਲੱਗੇ, ਉਹਦੀ ਕੋਈ ਕਾਰਵਾਈ ਨਹੀਂ ਕੀਤੀ ਗਈ। ਐਸ ਐਚ ਓ ਦੇ, ਇਸ ਐਸ ਐਚ ਓ ਦੇ ਅੰਡਰ ਪੈਂਦਾ ਵਾ।
ਕੀ ਲੱਗਦਾ ਕੀ ਕਾਰਨ ਹੈ ਜਿਹੜਾ ਕਾਰਵਾਈ ਨਹੀਂ?
ਉਲਟਾ ਉਲਟਾ ਕਾਰਵਾਈ ਕਿਉਂ ਨਹੀਂ ਹੋਈ? ਉਲਟਾ ਉਹਦੇ ਉੱਤੇ ਪਰਚੇ ਕੀਤੇ ਗਏ ਨੇ। ਤੇਈ ਚੌਵੀ ਦਾ ਪਰਚਾ ਕੀਤਾ ਗਿਆ, ਛੱਬੀ ਦੇ ਪਰਚੇ ਦੀ ਵੀ ਜਿਹੜੀ ਆਵਾਜ਼ ਆਈ ਸੀ। ਫਿਰ ਜਦੋਂ ਸਾਨੂੰ ਪਤਾ ਲੱਗਾ।
ਅਸੀਂ ਸਿਵਲ ਸਰਜਨ ਪਠਾਨਕੋਟ ਸਾਹਿਬ ਨੂੰ ਮਿਲੇ ਜਾ ਕੇ, ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਬਿਲਕੁਲ ਜਿਹੜਾ ਵਾ ਨਜਾਇਜ਼ ਨਹੀਂ ਹੋਣ ਦੇਵਾਂਗੇ। ਜੇ ਇਹਦੇ ਤੇ ਸੱਟਾਂ ਉਹਨਾਂ ਨੇ ਝੂਠੀਆਂ ਬਣਾ ਕੇ ਛੱਬੀ ਦਾ ਪਰਚਾ ਦਰਜ ਕੀਤਾ, ਅਸੀਂ ਬੋਰਡ ਬਣਾ ਕੇ ਉਹਨੂੰ ਰੱਦ ਕਰਾਂਗੇ। ਅਸੀਂ ਜਿਹੜਾ ਤੁਸੀਂ ਸਵਾਲ ਕਰਦੇ ਕਿ ਕੀ ਲੱਗਦਾ, ਇਹ ਕੀ ਲੱਗਦਾ, ਇਹ ਹੁਣ ਐਸਐਚਓ ਸਾਹਿਬ ਜਾਣੇ ਵੀ ਕਿਉਂ ਝੂਠੇ ਪਰਚੇ ਕਰਦਾ, ਕਿਉਂ ਇਹਨਾਂ ਦੀ ਗੱਲ ਨਹੀਂ ਸੁਣਦਾ, ਜਿਨ੍ਹਾਂ ਦੇ ਨਾਲ ਸੱਟਾਂ ਵੱਜੀਆਂ ਉਹਨਾਂ ਦੀ ਮਦਦ ਕਿਉਂ ਨਹੀਂ ਕਰਦਾ, ਬਣਦੀ ਕਾਰਵਾਈ ਜਿਨ੍ਹਾਂ ਨੇ ਸੱਟਾਂ ਲਾਈਆਂ ਕਿਉਂ ਨਹੀਂ ਕੀਤੀ ਜਾਂਦੀ। ਅਗਲਾ ਪੁਆਇੰਟ ਹੈ ਜੀ ਪਿੰਡ ਖਿਆਲਾ। ਪਿੰਡ ਖਿਆਲੇ ਦੇ ਵਿੱਚ ਸਲਾਰੀਆ ਸਾਹਿਬ ਜੀ, ਜੋਗਿੰਦਰ ਸਿੰਘ ਜੀ ਸਲਾਰੀਆ ਆਪਣੇ ਸਕੇ ਭਰਾ ਦੀ ਹਵੇਲੀ ਦੇ ਉੱਤੇ ਕਬਜ਼ਾ ਕਰ ਰਿਹਾ ਵਾ। ਜਦੋਂ ਉਹਨਾਂ ਨੇ ਮਨਾ ਕੀਤਾ, ਉਹਦੇ ਵਰਕਰ ਲਿਆਂਦੇ, ਉਹਨੇ ਇੱਥੇ ਆ ਕੇ ਥਾਣੇ ਆ ਕੇ ਰਿਪੋਰਟ ਕੀਤੀ ਆ। ਥਾਣੇ ਵਾਲੇ ਨੇ, ਐਸਐਚਓ ਸਾਹਿਬ ਨੇ ਕੋਈ ਉਹਦੀ ਸੁਣਵਾਈ ਨਹੀਂ ਕੀਤੀ। ਡਿਪਟੀ ਸਾਹਿਬ ਦੇ ਨਾਲ ਮੈਂ ਖੁਦ ਸੰਪਰਕ ਕੀਤਾ। ਜਦੋਂ ਡਿਪਟੀ ਸਾਹਿਬ ਨਾਲ ਸੰਪਰਕ ਕੀਤਾ, ਉਹਨੇ ਐਸਐਚਓ ਸਾਹਿਬ ਨੂੰ ਕਿਹਾ ਵੀ ਤੇਰੀ ਡਿਊਟੀ ਕੀ ਬਣਦੀ ਆ, ਤੂੰ ਕੀ ਨਹੀਂ ਕਰਦਾ। ਉਸ ਟਾਈਮ ਤੇ ਮੰਨੇ ਆ। ਬਾਅਦ ਦੇ ਵਿੱਚ ਜਦੋਂ ਉਹਨਾਂ ਨੇ ਵਰਕਰ ਲਾਏ, ਉਹਨਾਂ ਵਰਕਰਾਂ ਨੂੰ ਉਹਨਾਂ ਨੇ ਕੁੱਟਿਆ ਮਾਰਿਆ, ਉਹਦੀ ਇਹਨਾਂ ਕੋਲ ਵੀਡੀਓ ਬਣੀ ਆ, ਪਰ ਐਸਐਚਓ ਸਾਹਿਬ ਨੇ ਕੋਈ ਜਿਹੜਾ ਉਹਨੇ ਗ- ਉਹਦੇ ਤੇ ਕਾਰਵਾਈ ਨਹੀਂ ਕੀਤੀ। ਉਲਟਾ ਵਰਕਰਾਂ ਨੂੰ ਜਾ ਕੇ ਡੱਕਦਾ ਰਿਹਾ ਵੀ ਤੁਸੀਂ ਕੰਮ ਨਾ ਕਰੋ, ਕੱਲ੍ਹ ਆ ਜਾਓ, ਪਰਸੋਂ ਆ ਜਾਓ, ਹਰਾਸਮੈਂਟ ਕਰਦਾ ਰਿਹਾ।
ਅੱਜ ਧਰਨਾ ਦਿੱਤਾ ਗਿਆ, ਮੰਨ ਲਓ ਫਿਰ ਨਹੀਂ ਜੇ ਕੋਈ ਸੁਣਵਾਈ ਹੁੰਦੀ, ਫਿਰ ਅਗਲਾ ਕਦਮ ਕੀ ਹੋਏਗਾ?
ਆ ਵੇਖੋ ਜੀ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਸਾਡੇ ਕੋਲ ਇਹਦੇ ਤੋਂ ਵੱਡਾ ਹੋਰ ਕੀ ਆ। ਨਾ ਅਸੀਂ ਐਮਐਲਏ ਆ, ਨਾ ਅਸੀਂ ਕੋਈ ਮੰਤਰੀ ਆ, ਨਾ ਅਸੀਂ ਕੋਈ ਸਰਕਾਰ ਆ, ਸਾਡਾ ਪ੍ਰੈਸ਼ਰ ਆ। ਅਸੀਂ ਇੱਥੇ ਪਠਾਨਕੋਟ ਦੇ ਵਿੱਚ ਨਵੀਂ ਜਥੇਬੰਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਝੰਡੇ ਥੱਲੇ ਆਈ ਆ। ਪੂਰੇ ਪੰਜਾਬ ਦੇ ਵਿੱਚ ਇਹਦਾ ਵਾ, ਅਠਾਰਾਂ ਉੱਨੀ ਜ਼ਿਲ੍ਹਿਆਂ ਦੇ ਵਿੱਚ ਆ। ਇਸ ਵੇਲੇ ਮੋਰ ਜਿਹੜੇ ਦਿੱਲੀ ਦੇ ਬਰਖਲਾਫ ਧਰਨਾ ਚੱਲ ਰਿਹਾ, ਬਾਰਡਰਾਂ ਦੇ ਉੱਤੇ, ਚਾਰਾਂ ਬਾਰਡਰਾਂ ਦੇ ਉੱਤੇ ਤੈਨਾਤ ਬੈਠੇ ਆ। ਜੇ ਇੱਥੇ ਸੁਣਵਾਈ ਨਹੀਂ ਹੁੰਦੀ ਤੇ ਕੋਈ ਕਾਰਵਾਈ ਹੋਊ, ਪੰਜਾਬ ਲੈਵਲ ਤੇ ਵੀ ਕਾਰਵਾਈ ਹੋ ਸਕਦੀ ਹੈ। ਕੋਈ ਜ਼ਰੂਰੀ ਨਹੀਂ ਆ ਵੀ ਇੱਥੇ ਇਕੱਲਾ ਥਾਣਾ ਜਿਹੜਾ ਤਾਰਾਗੜ੍ਹ ਘੇਰੀਏ, ਪੰਜਾਬ ਲੈਵਲ ਦੀ ਆ, ਇੰਡੀਆ ਲੈਵਲ ਦੀ ਆ ਇਸ ਵੇਲੇ, ਕਿਉਂਕਿ ਸਾਰੀਆਂ ਜਥੇਬੰਦੀਆਂ ਰਲ ਕੇ ਭਾਰਤ ਲੈਵਲ ਦਾ ਇਸ ਵੇਲੇ ਜਿਹੜਾ ਅੰਦੋਲਨ ਚੱਲਿਆ, ਉਸ ਜਥੇਬੰਦੀ ਦਾ ਇੱਕ ਮੇਨ ਉਹਦੇ ਵਿੱਚ ਜਥੇਬੰਦੀ ਜਿਹੜੀ ਆ ਰੋਲ ਨਿਭਾ ਰਹੀ ਆ। ਤੇ ਫਿਰ ਸਾਡੀ ਕੋਈ ਗੱਲ ਨਹੀਂ ਸੁਣੂਗਾ ਇੱਥੇ ਇੱਕ ਛੋਟਾ ਜਿਹਾ ਪੁਰਜਾ, ਤੇ ਬਾਕੀਆਂ ਦਾ ਕੀ ਸੁਣਵਾਈ ਹੋਊਗੀ? ਉਹਦੀ ਅਗਲੀ ਕਾਰਵਾਈ ਆਪਾਂ, ਕਿਉਂਕਿ ਸੂਬਾ ਕੋਰ ਕਮੇਟੀ ਨਾਲ ਸਾਰਾ ਡਿਸਕਸ ਕਰਨ ਤੋਂ ਬਾਅਦ ਅਸੀਂ ਇਹ ਥਾਣਾ ਜਿਹੜਾ ਘੇਰਿਆ। ਫਿਰ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸ ਦੇਣਾ ਚਾਹੁੰਦਾ ਕਿ ਸਤਾਰਾਂ ਤਰੀਕ ਨੂੰ, ਸਤਾਰਾਂ ਜੁਲਾਈ ਨੂੰ ਅਸੀਂ ਮਾਜਰਾ ਪਿੰਡ ਦੇ ਵਿੱਚ ਮੀਟਿੰਗ ਲਾਈ ਸੀ। ਉਹਦੇ ਵਿੱਚ ਪੇਪਰ ਦੇ ਵਿੱਚ ਦੇ ਕੇ ਆਏ ਹਾਂ, ਚਾਹੇ ਆਪਣਾ ਪ੍ਰੈਸ ਦੇ ਵਿੱਚ ਦੇ ਕੇ ਆਏ ਹਾਂ ਵੀ ਭਾਈ ਇਹਦੇ ਤੇ ਕੋਈ ਕਾਰਵਾਈ ਕੀਤੀ ਜਾਏ, ਝੂਠੇ ਪਰਚੇ ਰੱਦ ਕੀਤੇ ਜਾਣ, ਬਣਦੀਆਂ ਕਾਰਵਾਈਆਂ ਕੀਤੀਆਂ ਜਾਣ, ਨਹੀਂ ਤਾਂ ਕੋਈ ਸਖਤ ਐਕਸ਼ਨ ਲਿਆ ਜਾਊਗਾ।
ਕਵਲਜੀਤ ਕੌਰ।
ਕੀ ਗੱਲਬਾਤ ਹੈ ਜਿਹੜਾ ਤੁਸੀਂ ਧਰਨਾ ਲਾਇਆ ਥਾਣੇ ਦੇ ਬਾਹਰ ਤਾਰਾਗੜ੍ਹ?
ਇਹ ਸਰ ਮਤਲਬ ਮੌਕੇ ਦਾ ਜਿਹੜਾ ਐਸਐਚਓ ਹੈ ਨਾ ਸਾਡੇ ਤਾਰਾਗੜ੍ਹ ਥਾਣੇ ਦਾ, ਇਹ ਸਾਡੇ ਨਾਲ ਮਤਲਬ ਬਹੁਤ ਜ਼ਿਆਦਾ ਧੱਕੇਸ਼ਾਹੀ ਕਰ ਰਿਹਾ ਹੈ। ਝੂਠੇ ਮਤਲਬ ਲੋਕਾਂ ਦੇ ਉੱਤੇ ਕੇਸ ਦਰਜ ਕਰੀ ਜਾਣ ਡਿਆ ਆ। ਕਿਸੇ ਤੇ ਛੱਬੀ ਦਾ ਪਰਚਾ ਕਰ ਦਿੰਦਾ ਹੈ, ਕਿਸੇ ਤੇ ਚੋਰੀ ਦਾ ਪਰਚਾ ਕਰ ਦਿੰਦਾ ਹੈ, ਐਵੇਂ ਦੇ ਮਤਲਬ ਪਰਚਾ ਜਿਹੜਾ ਕਰ ਦਿੰਦਾ ਹੈ। ਤੇ ਸਾਡੀ ਤੇ ਇਹਨਾਂ ਗਾੜੀ ਇਹੋ ਰਿਕੁਐਸਟ ਆ ਵੀ ਇਨਕੁਆਰੀ ਕਰੋ, ਇਨਕੁਆਰੀ ਕਰਕੇ ਜੋ ਵੀ ਮਤਲਬ ਸਹੀ ਹੈਗਾ ਆ, ਉਹ ਇਨਸਾਫ ਦੀ ਗੱਲ ਕਰੋ, ਤੁਸੀਂ ਸਾਡੇ ਨਾਲ ਇਨਸਾਫ ਕਰੋ।
ਜਿਵੇਂ ਦੇਖਿਆ ਕਿ ਕਹਿੰਦੇ ਵੀ ਕਾਫੀ ਪੁਰਾਣੀ ਗੱਲ ਹੋ ਗਈ ਹੈ, ਕਈ ਇਹਨੂੰ ਮੌਕੇ ਦਿੱਤੇ ਨੇ, ਪਰ ਉਸ ਦੇ ਬਾਵਜੂਦ ਇਹਨਾਂ ਨੇ ਵੱਲੋਂ ਕੋਈ ਕਾਰਵਾਈ ਨਹੀਂ ਉੱਤੇ ਕੀਤੀ ਗਈ, ਅਮਲ 'ਚ ਨਹੀਂ ਲਿਆਂਦੀ ਗਈ, ਫਿਰ ਅੱਗੇ ਕੀ ਕਦਮ ਹੈ?
ਅੱਗੇ ਤਾਂ ਕਦਮ ਇਹੀ ਹੈ ਕਿ ਮਤਲਬ ਇਹਨਾਂ ਨਾਲ ਇਸ ਤਰ੍ਹਾਂ ਹੀ ਮੱਥਾ ਲਾ ਕੇ ਬੈਠੇ ਰਵਾਂਗੇ ਜਿੰਨ ਤੱਕ ਇਨਸਾਫ ਨਹੀਂ ਸਾਨੂੰ ਦਿੰਦੇ।